ਅੱਜ ਮਿਤੀ ਅੱਠ ਸਤੰਬਰ ਵੀਹ ਸੌ ਪੱਚੀ, ਜਿਹੜੀ ਅੱਜ ਦੀ ਅਸੀਂ ਵੀਡੀਓ ਪਾ ਰਹੇ ਹਾਂ, ਸਾਡੇ ਗੁਰਦੁਆਰਾ ਸਾਹਿਬ ਦੇ ਮੂਹਰੋਂ ਪਾਣੀ ਨਿਕਲ ਗਿਆ। ਇਹ ਡੀਸੀ ਤੇ ਏਡੀਸੀ ਸਾਹਿਬ ਦੇ ਯਤਨਾਂ ਕਰਕੇ, ਉਹਨਾਂ ਕਰਕੇ, ਉਹਨਾਂ ਦੇ ਪ੍ਰਬੰਧ ਕਰਨ ਕਰਕੇ ਇਹ ਪਾਣੀ ਨਿਕਲਿਆ। ਨੌ ਦਿਨ ਨੌ ਰਾਤਾਂ ਲਗਾਤਾਰ ਮੋਟਰਾਂ ਚੱਲੀਆਂ, ਜਿਸ ਕਰਕੇ ਇਹ ਪਾਣੀ ਨਿਕਲਿਆ। ਇਹ ਜਿਹੜੀ ਹੈਗੀ ਹੈ ਨਗਰ ਪੰਚਾਇਤ ਦਾ ਜੇ ਏ ਹੈ, ਉਹਦੀ ਜਾਣਬੁੱਝ ਕੇ ਕੀਤੀ ਅਣਗਹਿਲੀ ਕਰਕੇ ਇਹ ਹੋਇਆ ਸੀ ਤੇ ਜਾਣਬੁੱਝ ਕੇ ਕੀਤੀ ਅਣਗਹਿਲੀ ਕਰਕੇ ਉਹਨੇ ਪਾਣੀ ਜਿਹੜਾ ਸੀਗਾ, ਗੰਦਾ ਪਾਣੀ ਜਿਹੜਾ ਸੀ, ਉਹ ਖੂਹ ਦੇ ਵਿੱਚ ਸਿੱਟਿਆ ਸੀਗਾ। ਅਸੀਂ ਜਿਹੜੀ ਅੱਜ ਦੀ ਸਾਡੀ ਵੀਡੀਓ ਹੈ, ਉਹ ਸਿਰਫ ਪ੍ਰਸ਼ਾਸਨ ਦੇ ਧੰਨਵਾਦ ਵਾਸਤੇ ਹੈ ਵੀ ਡੀਸੀ ਤੇ ਏਡੀਸੀ ਸਾਹਿਬ ਨੇ ਮੌਕੇ ਤੇ ਦਖਲ ਦਿੱਤਾ। ਤਿੰਨ ਘੰਟਿਆਂ ਦੇ ਵਿੱਚ ਵਿੱਚ ਉਹਨਾਂ ਨੇ ਜਿਹੜੀਆਂ ਪਿੰਡ ਦੇ ਵਿੱਚ ਗੰਦੇ ਪਾਣੀ ਦੇ ਨਿਕਾਸ ਵਾਲੀਆਂ ਸੀ ਮੋਟਰਾਂ, ਉਹ ਚਲਵਾਤੀਆਂ। ਹਰੇਕ ਮੋਟਰ ਜਿਹੜੀ ਹੈ ਉਹ ਤਿੰਨ ਤਿੰਨ ਇੰਚ ਪਾਣੀ ਕੱਢਦੀ ਸੀ। ਤੁਸੀਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਪੰਜ ਮੋਟਰਾਂ ਲਗਾਤਾਰ ਚੱਲੀਆਂ, ਪੰਦਰਾਂ ਇੰਚ ਪਾਣੀ ਦਿਨ ਰਾਤ ਜਿਹੜਾ ਗੰਦੇ ਗੰਦੇ ਨਾਲੇ 'ਚ ਪਾਇਆ ਗਿਆ, ਤਾਂ ਜਾ ਕੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਗੇਟਾਂ ਤੋਂ ਪਾਣੀ ਪਾਸੇ ਹੋਇਆ। ਜੇ ਇਹਨਾਂ ਦੀ ਮੱਛੀ ਜਿਹੜੇ ਨਗਰਪਾਲਿਕਾ ਦੇ ਜਿਹੜੇ ਹੈਗੇ ਆ ਇੰਪਲਾਈ ਹੈ, ਜੇ ਇਹ ਸੁਰੇਸ਼ ਕੁਮਾਰ ਤੇ ਜੇ ਈ ਸੁਨੀਲ ਦੱਤ ਜਿਹੜਾ ਪਹਿਲਾ ਈਓ ਸੀ, ਜੇ ਇਹਨਾਂ ਦੀ ਮੱਛੀ ਜਿਹੜੇ ਪ੍ਰਾਈਵੇਟ ਮੱਛੀ ਵਾਲੇ ਆ ਉਹਨਾਂ ਨਾਲ ਮਿਲੀ ਭੁਗਤ ਨਾ ਹੁੰਦੀ ਤਾਂ ਇੰਨੇ ਛੱਪੜ ਨਾ ਭਰਦੇ ਤੇ ਪਿੰਡਾਂ ਦੇ ਪਿੰਡ ਦੇ ਵਿੱਚ ਲਹਿਰਾ ਮੁਹੱਬਤ ਦੇ ਵਿੱਚ ਜਿਹੜਾ ਦੋ ਸੌ ਤੋਂ ਵੱਧ ਘਰਾਂ ਦੇ ਵਿੱਚ ਪਾਣੀ ਵੜਿਆ ਸੀਗਾ, ਉਹ ਪਾਣੀ ਨਾ ਵੜਦਾ ਤੇ ਲੋਕ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੀਆਂ ਕਈ ਦਿਨ ਰੋਟੀਆਂ ਨਹੀਂ ਪੱਕੀਆਂ ਪੱਕੀਆਂ ਤੇ ਉਹ ਆਪਦਾ ਜਿਹੜਾ ਸੀਗਾ ਠੀਕ ਜੀਵਨ ਬਤੀਤ ਕਰ ਸਕਦੇ ਸੀ। ਅੱਜ ਦਾ ਜਿਹੜੀ ਵੀਡੀਓ ਹੈ ਉਹ ਸਿਰਫ ਡੀਸੀ ਸਾਹਿਬ ਤੇ ਏਡੀਸੀ ਸਾਹਿਬ ਦੇ ਧੰਨਵਾਦ ਸਦਕਾ ਹੈ, ਜਿਨ੍ਹਾਂ ਨੇ ਪਿੰਡ ਦੇ ਵਿੱਚ ਗੰਦਾ ਪਾਣੀ ਕੱਢਣ ਵਾਸਤੇ ਟੈਂਕਰ ਭੇਜੇ, ਜਿਨ੍ਹਾਂ ਨੇ ਪੰਜੇ ਜਿਹੜੇ ਪੰਪ ਸੀ ਉਹ ਨਵੀਆਂ ਮੋਟਰਾਂ ਲਵਾ ਕੇ ਨਵੇਂ ਇੰਜਣ ਭੇਜ ਕੇ ਪਾਣੀ ਨੂੰ ਕਢਵਾਇਆ ਤੇ ਲੋਕਾਂ ਨੂੰ ਸੌਖਾ ਕੀਤਾ। ਧੰਨਵਾਦ।